ਵੀਰ ਹੈਗਾ ਕੈਨੇਡਾ ਤੋਂ ਵੈਸੇ, ਤੇ ਉਹ ਹੈਗੇ ਨੇ ਬਾਈ ਘਨੌਰ ਸਾਹਿਬ ਕੰਨੀ ਦੇ। ਬਾਈ, ਕੀ ਹਾਲ ਨੇ? ਠੀਕ ਹੋ ਜੀ?
ਵਧੀਆ ਭਾਈ, ਵਧੀਆ, ਤੁਸੀਂ ਦੱਸੋ ਜੀ।
ਬਹੁਤ ਵਧੀਆ ਬਾਈ। ਅੱਛਾ ਵੀਰੇ, ਕਿੰਨਾ ਕੁ ਟਾਈਮ ਹੋ ਗਿਆ ਬਾਹਰ ਤੁਹਾਨੂੰ?
ਬਾਹਰ ਮੈਨੂੰ ਵੀਰੇ
ਇੱਥੇ ਜੇ ਆਜੋ ਸ਼ੌਂਚ।
3 ਸਾਲ ਹੋ ਗਏ ਜੀ ਬਾਹਰ।
ਅੱਛਾ, 3 ਸਾਲ ਹੋ ਗਏ ਤੁਹਾਨੂੰ ਬਾਹਰ, ਹੈਂ। ਕੈਨੇਡਾ ਤੋਂ ਕਦੋਂ ਆਏ ਸੀ ਤੁਸੀਂ?
ਕੈਨੇਡਾ ਤੋਂ ਵੀਰੇ ਮੈਨੂੰ ਮਹੀਨਾ ਕੁ ਹੋ ਗਿਆ ਆਏ ਨੂੰ।
ਹਾਂ।
ਹਾਂ ਜੀ।
ਤੇ ਕੀ ਦਿਲ ਕਰ ਰਿਹਾ ਸੀ ਵੀ ਮਾਰ ਕੇ ਆਈਏ ਗੇੜਾ ਬਾਈ ਦੀ ਯਾਦਗਾਰ ਤੇ?
ਹਾਂ ਬਾਈ, ਦਿਲ ਤਾਂ ਬਹੁਤ ਕਰਦਾ ਸੀ, ਮਿਸ ਕਰਦੇ ਆ ਯਾਰ ਬਹੁਤ ਜ਼ਿਆਦਾ ਬਾਈ ਨੂੰ। ਉੱਥੇ ਵੀ ਬਰੈਂਪਟਨ ਬਾਈ, ਬਰੈਂਪਟਨ ਹੀ ਰਿਹਾ ਸ਼ੁਰੂ ਤੋਂ।
ਅੱਛਾ ਬਾਈ।
ਉੱਥੇ ਵੀ ਅਸੀਂ ਬਹੁਤ ਮਿਸ ਕਰਦੇ ਆ ਮਤਲਬ ਬਾਈ ਨੂੰ।
ਅੱਛਾ ਬਾਈ।
ਉੱਥੇ ਉਹ ਕਾਲਜ 'ਚ ਸੋ ਫੋਟੋ ਲੱਗੀ ਹੋਈ ਆ ਬਾਈ ਦੀ, ਉੱਥੇ ਵੀ ਬਹੁਤ ਜ਼ਿਆਦਾ ਅਸੀਂ ਮਤਲਬ ਫੀਲ ਹੁੰਦਾ ਦਿਲ ਨੂੰ। ਉੱਥੇ ਤਾਂ ਐਂ ਫਿਰੀ ਜਾਂਦੇ ਨਾ ਸਿੰਗਰ ਕੋਈ ਵੀ ਹੁੰਦਾ।
ਹਾਂ।
ਨਹੀਂ, ਉੱਥੇ ਤਾਂ ਬਾਈ ਨੂੰ ਵਾਧੂ ਹੀ ਮਿਲ ਲਿਆ ਕਰਦੇ ਬਾਈ ਜੇ ਆਉਂਦਾ ਹੁੰਦਾ।
ਕਿਆ ਬਾਤ ਹੈ ਬਾਈ।
ਚਲੋ ਸ਼ਰਧਾਂਜਲੀ ਹੋਆ ਹੁਣ ਤਾਂ ਇੱਕ।
ਤੁਸੀਂ, ਮੈਂ ਦੇਖਿਆ ਤੁਸੀਂ ਉਰੇ ਖੜੇ ਭਾਵੁਕ ਜਿਹੇ ਹੋਏ ਦੇਖ ਰਹੇ ਸੀ ਬਾਈ, ਹੈ ਨਾ?
ਹੋਰ।
ਤਾਂ ਯਾਰ ਬਹੁਤ ਲੋਕ ਆਉਂਦੇ ਨੇ ਉਰੇ, ਕਈ ਰੋ ਕੇ ਵੀ ਜਾਂਦੇ ਨੇ ਬਾਈ ਯਾਰ, ਉਰੇ ਇਹ ਚ ਗੱਲਬਾਤ ਹੀ ਕੋਈ ਐਸੀ ਸੀ ਬੰਦੇ।
ਫੀਲ ਹੁੰਦਾ ਬਾਈ ਯਾਰ, ਅਸੀਂ ਰਸਤੇ 'ਚ ਗੱਲਾਂ ਕਰਦੇ ਆ ਰਹੇ ਤੇ ਮਾ ਝੋਟਾ ਹੀ ਤੀ ਤੇਰਾ ਯਾਰ, ਹਨਾ, ਕਿੱਥੇ ਰੇਂਜਾਂ ਵਾੜਤੀਆਂ ਪਿੰਡ 'ਚ, ਕਿੱਥੇ ਯਾਰ ਮਿੱਟੀ ਜੀ ਕਿਵੇਂ।
ਹਾਂ। ਦੇਖ ਲਓ ਨਾ। ਨਹੀਂ, ਕੌਣ ਆਉਂਦਾ ਉਰੇ?
ਹੋਰ ਇੱਥੇ ਤਾਂ ਪਾਣੀ ਵੀ ਖਾਰਾ ਬਾਈ।
ਤੁਸੀਂ ਸੋਚ ਕੇ ਦੇਖੋ, ਜੇ ਬਾਈ ਨਾ ਹੋਇਆ ਹੁੰਦਾ, ਆਪਾਂ ਜਾਂ ਮੈਂ ਜਾਂ ਤੁਸੀਂ ਆਉਣੀ ਨਹੀਂ ਤੇ ਕਦੇ ਬਾਈ ਉਰੇ, ਹੈ ਨਾ? ਕਿਹੜੇ ਕਿਹੜੇ ਲੋਕਾਂ ਦੇ ਉਰੇ ਪੈਰ ਪੈਣੇ
ਸੀ। ਯਾਰ, ਇੱਥੇ ਦੇ ਬੇਬਿਆਂ ਬੈਠੀਆਂ, ਸਟਿੱਕਰ ਮਿਲ ਰਹੇ, ਫੋਟੋਆਂ ਕਿੰਨੀਆਂ, ਹਨਾ।
ਹਾਂ, ਦੇਖੋ।
ਲੋਕਾਂ ਦੇ ਘਰ ਚੱਲਦੇ ਆ ਬਾਈ।
ਘਰ ਚੱਲਦੇ ਨੇ ਬਾਈ, ਸਹੀ ਸਹੀ ਗੱਲ ਹੈ ਵੀਰੇ ਯਾਰ। ਕਦੇ ਮਿਲੇ ਸੀ ਬਾਈ ਕਦੇ ਜਿਉਂਦੇ ਜੀ ਬਾਈ ਨੂੰ?
ਨਾ ਯਾਰ।
ਕਦੇ ਮੇਲ ਹੀ ਨਹੀਂ ਹੋਇਆ ਕਦੇ। ਅਫਸੋਸ ਰਹੂਗਾ ਬਾਈ, ਹੈ ਨਾ, ਹਮੇਸ਼ਾ ਵੀ ਯਾਰ ਕਦੇ ਮੇਲ ਹੋ ਜਾਂਦਾ, ਹੈ ਨਾ।
ਅਸੀਂ ਉੱਥੇ ਬਹੁਤ ਫੀਲ ਕਰਦੇ ਆ, ਮਤਲਬ ਬਾਈ ਹੁੰਦਾ ਉਰੇ, ਉਰੇ ਉੱਥੇ ਮਿਲਣ ਨੂੰ ਮਿਲ ਜਾਂਦਾ, ਮਹਾਂ ਆਪਣੇ ਲਈ ਤਾਂ ਨਿੱਕੀ ਮੋਟੀ ਉਹ ਗੱਲ ਤੀ, ਉੱਥੇ ਤਾਂ ਚਲੋ ਹਨਾ ਬੰਦਾ ਮਿਲ ਜਾਂਦਾ। ਸੋਹ ਲੱਗਦੇ ਆ, ਜਿਵੇਂ ਹੁਣ ਹੋਰ ਬਹੁਤ ਸੋਹ ਲੱਗਦੇ ਆ ਬਾਈ ਦੇ ਸੋਹ ਨੂੰ ਮਿਸ ਕਰਦੇ ਆ। ਵੀ ਜਦੋਂ ਅਸੀਂ ਪਹੁੰਚੇ ਆ ਕਿੱਥੇ, ਅਸੀਂ ਇਹ ਵੀ ਗੱਲਾਂ ਉੱਥੇ ਉਹ ਕਰ ਰਹੇ ਆ, ਫੀਲ ਕਰੀਆਂ ਵੀ ਬਾਈ ਵੀ 5-4 ਸਾਲ ਪਹਿਲਾਂ ਆਇਆ ਕੈਨੇਡਾ ਹਨਾ, ਵੀ ਉੱਥੇ ਆਪਣੇ ਵਾਂਗੂ ਹੀ ਰਹਿੰਦਾ ਹੋਊਗਾ। ਉੱਥੇ ਬਾਈ ਬਹੁਤ ਸਟਰਗਲ ਆ, ਇੰਨਾ ਹੋਣਾ ਬਹੁਤ ਵੱਡੀ ਗੱਲ ਆ ਗਈ।
ਬਹੁਤ ਮਿਹਨਤ ਕਰੀ ਬਿਲਕੁਲ ਬਾਈ।
ਮਤਲਬ ਇਹ ਵੀ ਕਿਸੇ ਕਰਮ ਵਾਲੇ ਨੂੰ ਹੀ ਮਿਲਦੀ ਆ।
ਤੁਸੀਂ ਕੀ ਕਰਦੇ ਹੋ ਉੱਥੇ?
ਮੈਂ ਤਾਂ ਬਾਈ ਪਹਿਲਾਂ ਸਟੱਡੀ ਕਰਦਾ ਸੀਗਾ, ਉਦੋਂ ਬਾਅਦ ਰਾਈਡ ਰੂਈਡ ਗੱਡੀ ਚਲਾਉਂਦੇ ਹੁੰਦੇ ਤੇ ਬਾਈ।
ਹਾਂ।
ਹਾਂ ਜੀ, ਟਰੱਕ ਦਾ ਲਾਇਸੈਂਸ ਵੀ ਹੈਗਾ ਮੇਰੇ ਕੋਲ।
ਅੱਛਾ ਬਾਈ। ਠੀਕ ਆ ਬਾਈ, ਧੰਨਵਾਦ ਜੀ। ਤਾਂ ਬਾਈ ਹੋਰੀ ਬਾਈ ਉਰੇ ਆਏ ਹੋਏ ਤੇ ਖੜੇ ਸੀ ਬਾਈ ਹੋਰੀ, ਮੈਂ ਚਲੋ ਗੱਲਬਾਤ ਕਰ ਲਈਏ। ਤਾਂ ਆਹ ਚੀਜ਼ ਬਦਲੀ ਆ, ਸ਼ੀਸ਼ਾ ਜਿਹੜਾ ਇਧਰੋਂ ਲਾਤਾ, ਇਧਰੋਂ ਤਿੰਨ ਸਾਈਡਾਂ ਰਹਿੰਦੀਆਂ ਨੇ ਅਜੇ ਕਵਰ ਕਰਨ ਵਾਲੀਆਂ। ਸ਼ੀਸ਼ਾ ਵਗੈਰਾ ਸਾਰਾ ਮੰਗਾਇਆ ਪਿਆ, ਤੁਸੀਂ ਦੇਖ ਰਹੇ ਹੋ, ਹੈ ਨਾ। ਪਹਿਲਾਂ ਉਹ ਸ਼ੈੱਡ ਤੀ ਕਿਹੜਾ ਉਹ ਸਾਹਮਣੇ ਆ। ਤਾਂ ਥੋੜਾ ਬਹੁਤਾ ਇਹ ਚੀਜ਼ਾਂ ਦਾ ਬਦਲਾਵ ਕਰੀ ਜਾਂਦੇ ਨੇ, ਸਮੇਂ ਦੇ ਨਾਲ ਹੋਰ ਕਈ ਚੀਜ਼ਾਂ ਬਦਲ ਜਾਣਗੀਆਂ ਉਰੇ, ਹੈ ਨਾ।